ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇੱਕ ਸੌ ਸਤਾਸੀ ਦਾ ਫੀਲਡ ਦਿਖਾ ਰਹੇ ਹਾਂ ਜੀ ਵੀਡੀਓ 'ਚ। ਪਹਿਲਾ ਪਾਣੀ ਲੱਗ ਗਿਆ ਜੀ ਇਹਨੂੰ, ਮਹੀਨੇ ਤੋਂ ਪਲੱਸ ਹੋ ਗਈ ਆ ਵੈਰਾਈਟੀ। ਤੇ ਬਾਈਆਂ ਨੂੰ ਦੋ ਤਿੰਨ ਸਾਲ ਹੋ ਗਏ ਲਾਉਂਦਿਆਂ ਨੂੰ ਇੱਕ ਸੌ ਸਤਾਸੀ, ਅੱਠ ਸੌ ਛੱਬੀ ਵੀ ਲਾਉਂਦੇ ਆ।
ਅੱਠ ਸੌ ਬਹੱਤਰ ਤੇ ਵੀ ਦੋ ਕਿੱਲੇ ਲਾਏ ਨੇ।
ਕਿਸਾਨ ਵੀਰੋ, ਜੋ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, Bawa P B zero ਤਿੰਨ Malwa। ਨਵੀਆਂ ਨਵੀਆਂ ਵੀਡੀਓ ਦਿਖਾਉਂਦੇ ਰਹਿੰਦੇ ਆ ਜੀ। ਤਾਂ ਅੱਜ ਤੁਹਾਨੂੰ ਇਹਦਾ ਆਪਾਂ ਐਂਡ ਤੱਕ ਤੁਹਾਨੂੰ ਫੀਲਡ ਦਿਖਾਵਾਂਗੇ, ਝਾੜ ਤੱਕ ਕੀ ਝਾੜ ਆਇਆ ਵੈਰਾਈਟੀ ਦਾ। ਦੋ ਤਿੰਨ ਸਾਲ ਹੋ ਗਏ, ਕਹਿੰਦੇ ਸੱਠ ਮਣ ਹੋ ਜਾਂਦੀ ਆ। ਬਾਕੀ ਗੱਲਬਾਤ ਕਰਾਵਾਂਗੇ, ਕਿਸਾਨ ਵੀਰ ਖੇਤ 'ਚ ਹੀ ਕੰਮ ਕਰ ਰਿਹਾ ਜੀ। ਵੀਡੀਓ 'ਚ ਆਪਣੇ ਨਾਲ ਬਣੇ ਰਹੋ, ਤਜਰਬਾ ਸਾਂਝਾ ਕਰਾਉਣੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਬਲਵੀਰ ਸਿੰਘ ਜੀ।
ਬਲਵੀਰ ਸਿੰਘ ਨਾਮ ਹੈ ਜੀ। ਇਹ ਸਤਾਸੀ ਕਿੰਨੇ ਸਾਲ ਤੋਂ ਲਾ ਰਹੇ ਆ ਜੀ ਤੁਸੀਂ?
ਚਾਰ ਕੁ ਸਾਲ ਤੋਂ ਲਾ ਰਹੇ ਹਾਂ।
ਚਾਰ ਸਾਲ ਤੋਂ ਜੀ।
ਹਾਂ ਜੀ ਹਾਂ।
ਇਹ ਝਾੜ ਵਗੈਰਾ ਕਿਵੇਂ ਰਹਿੰਦਾ ਜੀ? ਇਹ
ਝਾੜ ਦਾ ਇਹ ਸੱਠ ਦੇ ਪੇਟੇ ਚ ਆ ਜਾਂਦੀ ਹੈਗੀ।
ਸੱਠ ਦੇ ਇੱਟੇ ਪਿੱਟੇ ਆ ਜਾਂਦਾ।
ਹਾਂ।
ਤੇ ਹੋਰ ਵੀ ਵੈਰਾਈਟੀਆਂ ਲੱਗੀਆਂ ਜੀ?
ਹੋਰ ਵੀ ਹੈ, ਅੱਠ ਸੌ ਬਹੱਤਰ ਹੈ।
ਅੱਛਾ ਜੀ, ਨਵੀਂ ਵੈਰਾਈਟੀ ਆਈ ਆ ਉਹ?
ਹਾਂ, ਉਹ ਨਵੀਂ ਹੈ।
ਹਾਂਜੀ।
ਤੇ ਇੱਕ ਅੱਠ ਸੌ ਛੱਬੀ ਹੈ, ਉਹ ਲਾਈ ਸੀ ਵਾਹਵਾ, ਪਰ ਵੀ ਐਤਕੀ ਵੀ ਲਾਏ ਪੰਦਰਾਂ ਕਿੱਲੇ ਉਹਦੀ।
ਅੱਠ ਸੌ ਛੱਬੀ। ਠੀਕ ਹੈ ਜੀ। ਉਹਦਾ ਕਿਵੇਂ ਝਾੜ ਇਹਨਾਂ ਪਲੱਸ ਆ?
ਉਹਦਾ ਨਾ ਉਹਦਾ ਉਹਦਾ ਹੈਗਾ ਕੁਆਟਲ ਦੋ ਕੁਆਟਲ ਦਾ ਫਰਕ ਹੈ।
ਫਰਕ ਹੈ ਜੀ।
ਹਾਂ।
ਤੇ ਇਹਨੂੰ ਬਿਮਾਰੀ ਬਮੂਰੀ ਕੋਈ?
ਕੋਈ ਬਿਮਾਰੀ ਇਹਨੂੰ ਖਾਸ ਨਹੀਂ ਪੈਂਦੀ ਬਾਹਲੀ।
ਸਤਾਸੀ ਨੂੰ ਜਿਵੇਂ ਪੀਲੀ ਪੁੰਗੀ ਪੈ ਜਾਂਦੀ ਆ ਜਾਂ ਕੋਈ ਹੋਰ?
ਹਾਂ। ਨਹੀਂ ਨਹੀਂ, ਕੋਈ ਨਹੀਂ, ਸਾਡੇ ਤਾਂ ਪਈ ਨੇ ਐਵੇਂ ਕਹਿ ਦਈਏ ਨਾ।
ਨਹੀਂ ਪਈ ਜੀ। ਚਲੋ ਠੀਕ ਹੈ ਜੀ, ਧੰਨਵਾਦ ਜੀ ਜਾਣਕਾਰੀ ਦੇਣ ਲਈ। ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਆਪਾਂ ਕਿਸਾਨ ਵੀਰ ਨਾਲ ਗੱਲਬਾਤ ਕਰਾਈ ਹੈ। ਚਾਰ ਸਾਲ ਤੋਂ ਲਾ ਰਹੇ ਆ ਜੀ ਇੱਕ ਸੌ ਸਤਾਸੀ। ਝਾੜ ਵਗੈਰਾ ਵਧੀਆ ਰਹਿੰਦਾ, ਕਹਿੰਦੇ ਸੱਠ ਕੁ ਮਣ ਹੋ ਜਾਂਦੀ ਆ। ਊਂ ਗੱਪ ਮਾਰਨ ਨੂੰ ਤਾਂ ਜਿੰਨਾ ਮਰਜ਼ੀ ਮਾਰੀ ਜਾਵੇ ਅਗਲਾ ਵੀ ਪੈਂਹਠ ਮਣ ਹੋ ਗਈ, ਸੱਤਰ ਹੋ ਗਈ। ਪਾਣੀ ਇੱਕ ਨੰਬਰ ਆ ਇਹਨਾਂ ਦਾ, ਜ਼ਮੀਨ ਦਰਮਿਆਨੀ ਹੈ ਜੀ। ਸੋ ਅਗਲੀ ਵੀਡੀਓ 'ਚ ਮਿਲਦੇ ਆ ਜੀ। ਕਿਸਾਨ ਵੀਰਾਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।